ਤੁਹਾਡਾ ਸਾਡੇ ਨਵੇਂ ਚੈਨਲ ਸੁਰਿੰਦਰ ਗੁਲਾਟੀ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦੇ ਬਲੌਗ 'ਚ ਅਸੀਂ ਤੁਹਾਨੂੰ Nagar council ਪਾਰਕ 'ਚ ਕੁਝ waste ਚੀਜ਼ਾਂ ਤੋਂ ਬਣਾਏ ਵੱਖ-ਵੱਖ ਕਿਸਮ ਦੇ ਸਜਾਵਟੀ ਸਮਾਨ ਦਿਖਾਉਂਦੇ ਹਾਂ ਅਤੇ ਗੱਲਬਾਤ ਕਰਦੇ ਹਾਂ doctor Sukhpal Singh, sanitary inspector Nagar council ਨਾਲ। ਅੱਜ ਸਾਡੇ ਨਾਲ Nagar council Talwandi Bhai ਦੇ ਸੈਨੇਟਰੀ ਇੰਸਪੈਕਟਰ ਡਾਕਟਰ ਸੁਖਪਾਲ ਸਿੰਘ ਜੀ ਹੈ, ਜੋ Nagar council ਵਿੱਚ waste ਸਮਾਨ ਤੋਂ ਬਣਾਈਆਂ ਗਈਆਂ ਵਰਤੋਂ ਵਿੱਚ ਲਿਆਉਣ ਵਾਲੀਆਂ ਚੀਜ਼ਾਂ ਜੋ ਇਹਨਾਂ ਵੱਲੋਂ ਇਹਨਾਂ ਦੀ ਨਿਗਰਾਨੀ ਹੇਠਾਂ ਤਿਆਰ ਕੀਤੀਆਂ ਗਈਆਂ ਹਨ। ਪਾਲ ਜੀ, ਸਵਾਗਤ ਹੈ ਪਹਿਲਾਂ ਤਾਂ ਜੀ।
Thank you ਜੀ।
ਹਾਂਜੀ ਸਰ, ਦਿਓ ਜਾਣਕਾਰੀ, ਮਤਲਬ ਕੀ ਡਿਟੇਲ ਸਾਰੀ?
ਸਾਡੇ ਮਾਨਯੋਗ mission director doctor Puran Singh, PMIDC Chandigarh, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਲਕਾ ਵਿਧਾਇਕ ਫਿਰੋਜ਼ਪੁਰ ਦਿਹਾਤੀ ਸ਼੍ਰੀ ਰਜਨੀਸ਼ ਦਹੀਆ ਜੀ ਔਰ ਸਾਡੇ ਮਾਨਯੋਗ ਵਧੀਕ ਡਿਪਟੀ ਕਮਿਸ਼ਨਰ ਡਾਕਟਰ ਨਿਧੀ ਕੁਮਦ, ਉਹਨਾਂ ਦੀਆਂ ਗਾਈਡਲਾਈਨ ਅਨੁਸਾਰ ਸਾਨੂੰ ਇੱਕ ਟਾਸਕ ਮਿਲਿਆ ਸੀਗਾ ਕਿ waste to wonder park ਬਣਾਉਣਾ ਹੈਗਾ।
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ।
Waste to wonder park ਬਣਾਉਣਾ ਹੈਗਾ ਕਿ ਜਿੱਥੇ ਪੁਰਾਣੇ ਔਰ waste ਮਟੀਰੀਅਲ ਤੋਂ ਕੁਝ ਇਸ ਤਰ੍ਹਾਂ ਦੀਆਂ ਕਲਾਕ੍ਰਿਤੀਆਂ ਤਿਆਰ ਕੀਤੀਆਂ ਜਾਣ ਜਿਸ ਨਾਲ ਕਿ ਅਸੀਂ ਇੱਕ ਤਾਂ ਦਿਖਾਈ ਸੁੰਦਰ ਦੇਵੇ, ਦੂਸਰਾ ਜਿਹੜਾ ਹੈਗਾ ਉਸ ਦੀ ਵਰਤੋਂ ਕੀਤੀ ਜਾ ਸਕੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਟਾਸਕ ਨੂੰ, ਇਸ ਕਨਸੈਪਟ ਨੂੰ ਦੇਖਦੇ ਹੋਏ ਅਸੀਂ ਪਹਿਲਾਂ ਆਪਣੇ ਪੁਰਾਣੇ ਕਚਰੇ ਤੋਂ ਕੁਝ ਸਮਾਨ ਇਕੱਠਾ ਕੀਤਾ।
ਹਾਂਜੀ। ਠੀਕ ਹੈ ਜੀ।
ਇਕੱਠਾ ਕਰਨ ਤੋਂ ਬਾਅਦ ਸਾਡੇ ਕਾਰਜ ਸਾਧਕ ਅਫਸਰ ਸ਼੍ਰੀਮਤੀ ਪੂਨਮ ਭਟਨਾਗਰ ਮੈਡਮ, ਡਾਕਟਰ ਮੋਕਸ਼ੀ ਹੈਗੇ ਨੇ ਅਸਿਸਟੈਂਟ ਪ੍ਰੋਫੈਸਰ ਦੇਸ ਸਮਾਜ ਕਾਲਜ, ਔਰ ਸਾਡਾ ਇਹ ਤਿੰਨਾਂ ਦਾ ਆਈਡੀਆ ਸੀਗਾ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਮੋਲਡ ਕਰਕੇ ਵਧੀਆ ਬਣਾ ਸਕਦੇ ਹਾਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇੱਥੇ ਕੁਛ ਹਜੇ ਇੱਕ ਸਟਾਰਟਿੰਗ ਕੀਤੀ ਏ, ਇੱਕ ਇੱਕ ਜਿਵੇਂ ਮਾਡਲ ਦੇ ਤੌਰ 'ਤੇ ਇਸ ਪਾਰਕ ਨੂੰ ਬਣਾਇਆ ਹੈਗਾ।
ਠੀਕ ਹੈ। ਹਾਂਜੀ। ਹਾਂਜੀ।
ਜਲਦੀ ਅਸੀਂ ਬਾਕੀ ਵੀ ਸ਼ਹਿਰ ਦੇ ਪਾਰਕਾਂ ਨੂੰ waste to wonder ਦੇ ਰੂਪ ਵਿੱਚ ਤਬਦੀਲ ਕਰਾਂਗੇ। ਜਿਸ ਤਰ੍ਹਾਂ ਅਸੀਂ ਪੁਰਾਣੇ ਡਰਮ ਦੇਖੋ, ਪੁਰਾਣੇ ਡਰਮ ਲਏ ਨੇ, ਇਸ ਪੁਰਾਣੇ ਡਰਮ ਦੇ ਅੰਦਰ ਮਿੱਟੀ ਪਾ ਕੇ ਇਸ ਨੂੰ ਇਹਦੇ ਵਿੱਚ ਘਾਹ ਵਗੈਰਾ ਜਾਂ ਬੂਟੇ ਵਗੈਰਾ ਲਾ ਕੇ, ਜਿਵੇਂ ਇਹਨਾਂ ਦਿਨਾਂ 'ਚ ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਜਦੋਂ ਮੌਸਮ ਆਏਗਾ ਪਲਾਂਟੇਸ਼ਨ ਦਾ ਉਦੋਂ ਇਹਨਾਂ ਵਿੱਚ ਬੂਟੇ ਵਗੈਰਾ ਲਗਾਵਾਂਗੇ।
ਠੀਕ ਹੈ ਜੀ। ਹਾਂਜੀ। ਬੂਟੇ ਵਗੈਰਾ, ਹਾਂਜੀ। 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 ਹੂੰ ਹੂੰ।
ਇਹ ਗਮਲੇ ਤੋਂ ਜਿਹੜਾ ਹੈਗਾ ਸਿਰਫ ਇਹਦੇ ਵਿੱਚ ਤਿੰਨ ਗਮਲੇ ਔਰ ਇੱਕ ਟਾਇਰ ਲਗਾਇਆ ਹੈਗਾ ਤੇ ਇੱਕ ਸੁੰਦਰ ਦਿਖਾਈ ਦੇਣ ਵਾਲੀ ਕਲਾਕ੍ਰਿਤੀ ਹੈ।
ਠੀਕ ਹੈ ਜੀ। ਠੀਕ ਹੈ। ਹਾਂਜੀ। ਹਾਂਜੀ।
ਐਵੇਂ ਸਾਡੇ ਕੋਲ ਪੁਰਾਣਾ ਫਰਿੱਜ ਸੀਗਾ, ਪੁਰਾਣਾ ਫਰਿੱਜ ਜਿਹੜਾ ਅਸੀਂ ਕਬਾੜ ਚੋਂ ਕੱਢਿਆ ਸੀਗਾ, ਉਹਨੂੰ ਅਸੀਂ ਇੱਕ ਇਕੱਠਾ ਖੜਾ ਕੀਤਾ ਹੈ ਕਿ ਜਿਹਦੇ 'ਚ ਇਹ ਲਿਖਿਆ ਕਿ ਮੈਂ ਕਬਾੜ ਨਹੀਂ ਹਾਂ, ਮੈਨੂੰ ਮੁੜ ਵਰਤੋਂ ਚ ਲਿਆਓ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ।
ਕਨਸੈਪਟ ਕੀ ਹੈ ਕਿ ਕਚਰੇ ਨੂੰ ਰੀਸਾਈਕਲ, ਰੀਯੂਜ਼ ਅਤੇ ਰੀਸੇਲ ਕਰਨਾ ਤੇ ਕਚਰੇ ਨੂੰ ਵੱਧ ਤੋਂ ਵੱਧ ਰਿਡਿਊਸ ਕਰਨਾ, ਘਟਾਉਣਾ।
ਹਾਂਜੀ। ਹੂੰ ਹੂੰ। ਠੀਕ ਹੈ ਜੀ। ਠੀਕ ਹੈ। ਹੂੰ ਹੂੰ। ਠੀਕ ਹੈ ਜੀ।
ਅੱਜ ਦੀ ਸਮੱਸਿਆ ਬਹੁਤ ਕਚਰਾ ਇੱਕ ਬੜੀ ਵੱਡੀ ਸਮੱਸਿਆ ਦੇ ਰੂਪ ਵਿੱਚ ਹੈ ਕਿ ਕਚਰੇ ਦਾ ਨਿਪਟਾਰਾ ਕਿਸ ਤਰ੍ਹਾਂ। ਤਾਂ Nagar council Talwandi Bhai ਹਮੇਸ਼ਾ ਹੀ ਕੋਸ਼ਿਸ਼ ਕਰਦਾ ਹੈ ਕਿ ਕਚਰੇ ਦਾ ਨਿਪਟਾਰਾ ਮਿਊਨਿਸਪਲ ਸੋਲਿਡ waste rule 2016 ਦੇ ਤਹਿਤ ਜਿੰਨੀਆਂ ਵੀ ਹਦਾਇਤਾਂ ਨੇ ਉਹਨਾਂ ਦੀ ਪਾਲਣਾ ਕਰਦੇ ਹੋਏ ਕੀਤਾ ਜਾਵੇ। ਐਵੇਂ ਸਾਡੇ ਕੋਲ ਕੁਝ ਹੋਰ ਅਸੀਂ ਚੀਜ਼ਾਂ ਜਿਹੜੀਆਂ ਨੇ ਤਿਆਰ ਕੀਤੀਆਂ ਨੇ। ਇੱਕ ਸਾਨੂੰ ਤੋਂ ਜਿਹੜਾ ਹੈਗਾ ਉਹ ਵਾਸ਼ਿੰਗ ਮਸ਼ੀਨ ਦਾ ਖਾਲੀ ਬਾਡੀ ਮਿਲੀ ਹੈ।
ਠੀਕ ਹੈ ਜੀ।
ਠੀਕ ਹੈ, ਇੱਕ ਮੈਸੇਜ ਵੀ ਜਾ ਰਿਹਾ ਹੈ ਕਿ ਮੈਂ ਕਚਰਾ ਕਬਾੜ ਨਹੀਂ ਆ, ਮੈਂ ਮੁੜ ਵਰਤੋਂ ਚ ਆਵਾਂਗਾ। ਔਰ ਇਹਦੇ ਵਿੱਚ ਜਿਹੜਾ ਹੈਗਾ ਉਹ ਡਸਟ ਠੀਕ ਹੈ, ਜਿਸ ਨੂੰ ਜਿਹੜੇ ਹੈਗੇ ਨੇ ਸਾਡੇ ਕਰਮਚਾਰੀ ਉਹ ਖਾਲੀ ਕਰ ਦਿੰਦੇ ਨੇ।
ਠੀਕ ਹੈ।
ਐਵੇਂ ਪੁਰਾਣੇ ਟਾਇਰਾਂ ਤੋਂ ਇੱਕ ਚੇਅਰ ਬਣਾਈ ਗਈ ਹੈਗੀ ਹੈ।
ਠੀਕ ਹੈ ਜੀ।
ਉੱਥੇ ਅਸੀਂ ਉਸ ਪੁਆਇੰਟ ਤੇ ਅਸੀਂ ਇਹਦੇ ਵਿੱਚ ਹਜੇ ਪਲਾਂਟੇਸ਼ਨ ਵਗੈਰਾ ਕਰਨੀ ਹੈਗੀ ਹੈ।
ਠੀਕ ਹੈ ਜੀ।
ਇਸੇ ਤਰ੍ਹਾਂ ਪੁਰਾਣੇ ਪਲਾਸਟਿਕ ਦੀਆਂ ਬੋਤਲਾਂ ਜਿਹੜੀਆਂ ਇਕੱਠੀਆਂ ਕਰਕੇ ਅਸੀਂ ਇੱਕ ਡੱਕ ਦਾ ਰੂਪ ਦਿੱਤਾ ਹੈਗਾ ਹੈ।
ਠੀਕ ਹੈ। ਠੀਕ ਹੈ।
ਇਹਦੇ ਵਿੱਚ ਵੀ ਪਲਾਂਟੇਸ਼ਨ ਵਗੈਰਾ ਹੋਣੀ ਹੈ ਤਾਂ ਕਿ ਇਹ ਦਿਖਾਈ ਵੀ ਦੇਵੇ, ਸ਼ਹਿਰ ਵਾਸੀਆਂ ਨੂੰ ਮੈਸੇਜ ਵੀ ਜਾਵੇ ਕਿ ਜਿਹੜਾ ਪੁਰਾਣਾ ਕਚਰਾ ਸਾਡੇ ਘਰਾਂ ਦੇ ਵਿੱਚ ਪਿਆ ਹੋਇਆ ਹੈ, ਉਹ ਕਚਰਾ ਨਹੀਂ ਹੈ, ਅਸੀਂ ਉਸ ਤੋਂ ਵੀ ਕੁਝ ਨਾ ਕੁਝ ਬਣਾ ਸਕਦੇ ਹਾਂ।
ਹੋਣੀ ਹੈ। ਸਕਦੇ, ਠੀਕ ਹੈ।
ਇਸੇ ਤਰ੍ਹਾਂ ਅਸੀਂ ਕੁਝ ਹੋਰ ਜਿਹੜੇ ਪਾਰਕ ਵੀ ਸੋਚ ਰਹੇ ਹਾਂ ਕਿ ਜਿਹੜੇ Nagar council Talwandi Bhai ਦੀ ਹਦੂਦ ਦੇ ਅੰਦਰ ਦੂਸਰੇ ਪਾਰਕ ਆਉਂਦੇ ਨੇ, ਕਿ ਜਿਹੜਾ ਹੈਗਾ ਇਹ waste to wonder ਬਣਾਈਏ।
ਠੀਕ ਹੈ। ਠੀਕ ਹੈ ਜੀ।
ਜੀ, ਇਹਦੇ ਨਾਲ ਜਿੱਥੇ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਹੁੰਦੀ ਹੈ, ਉੱਥੇ ਇੱਕ ਸ਼ਹਿਰ ਦੇ ਵਿੱਚ ਵਧੀਆ ਮੈਸੇਜ ਵੀ ਜਾਂਦਾ ਹੈ ਸ਼ਹਿਰ ਨੂੰ ਸਫਾਈ ਦੇ ਪ੍ਰਤੀ, ਕਚਰਾ ਮੁਕਤ ਦੇ ਪ੍ਰਤੀ।
ਠੀਕ ਹੈ। ਠੀਕ।
ਤੇ ਮੈਂ ਤੁਹਾਡੇ ਚੈਨਲ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਆਪਣੇ ਚੈਨਲ ਰਾਹੀਂ ਬਾਕੀ ਜਿਹੜੇ ਸ਼ਹਿਰ ਵਾਸੀਆਂ ਨੂੰ ਵੀ ਇਹ ਮੈਸੇਜ ਪਹੁੰਚਾਓਗੇ ਕਿ Nagar council Talwandi Bhai ਨੂੰ ਸਫਾਈ ਦੇ ਵਿੱਚ ਸਹਿਯੋਗ ਦਿੱਤਾ ਜਾਵੇ ਤਾਂ ਕਿ ਜਲਦ ਤੋਂ ਜਲਦ ਅਸੀਂ ਤਲਵੰਡੀ ਭਾਈ ਸ਼ਹਿਰ ਨੂੰ ਸਾਫ਼ ਸੁਥਰਾ ਬਣਾ ਸਕੀਏ। ਧੰਨਵਾਦ।
ਠੀਕ ਹੈ, thank you.